ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਪਿਛਲੇ ਲੰਬੇ ਅਰਸੇ ਤੋਂ, ਤਕਰੀਬਨ ਤਿੰਨ ਦਹਾਕਿਆਂ ਤੋਂ ਗਵਰਨਮੈਂਟ ਸਾਨੂੰ ਇਸੇ ਤਰ੍ਹਾਂ ਕੱਚੇ ਵਰਕਰਾਂ ਤੌਰ ਤੇ ਲਮਕਾਉਂਦੀ ਆ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਰਨ ਜੀ, ਪਿਛਲੇ ਲੰਬੇ ਸਮੇਂ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ Punjab Roadways P R T C Contract Worker Union Punjab, ਜਿਹਦੇ ਤਹਿਤ ਅਸੀਂ ਦੋਨੇ ਅਦਾਰਿਆਂ ਦੇ ਵਿੱਚ ਲਗਭਗ ਅਠੱਤਰ ਸੌ ਉਨਾਸੀ ਸੌ ਮੁਲਾਜ਼ਮ ਬਤੌਰ ਕੱਚੇ ਵਰਕਰ ਕੰਮ ਕਰ ਰਹੇ ਹਾਂ। ਪਿਛਲੇ ਲੰਬੇ ਅਰਸੇ ਤੋਂ, ਤਕਰੀਬਨ ਤਿੰਨ ਦਹਾਕਿਆਂ ਤੋਂ ਗਵਰਨਮੈਂਟ ਸਾਨੂੰ ਇਸੇ ਤਰ੍ਹਾਂ ਕੱਚੇ ਵਰਕਰਾਂ ਤੌਰ ਤੇ ਲਮਕਾਉਂਦੀ ਆ ਰਹੀ ਹੈ। ਪਿੱਛੇ ਜੇ ਗਵਰਨਮੈਂਟ ਨੇ ਸਾਨੂੰ ਆਊਟਸੋਰਸ ਤੋਂ ਕੱਢ ਕੇ ਇੱਕ ਪਾਲਿਸੀ ਬਣਾਉਣੀ ਸੀਗੀ, ਉਸ ਪਾਲਿਸੀ ਦਾ ਝਾਂਸਾ ਦੇ ਕੇ ਗਵਰਨਮੈਂਟ ਨੇ ਸਾਨੂੰ ਅੱਖੋਂ ਪਰੋਖੇ ਕਰਕੇ ਬਿਲਕੁਲ ਨਕਾਰਦੇ ਹੋਏ ਸਾਨੂੰ ਸਾਈਡ ਤੇ ਕਰ ਰੱਖਿਆ ਹੈਗਾ। ਸੋ ਇੱਕ ਸਾਡੀ ਮੰਗ ਹੈ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਕਿਲੋਮੀਟਰ ਸਕੀਮ ਬੱਸਾਂ ਨੇ, ਜੋ ਮਹਿਕਮੇ ਨੂੰ ਲੰਬੇ ਅਰਸੇ ਤੋਂ ਚੂਨਾ ਲਾ ਰਹੀਆਂ ਨੇ, ਉਹ ਵੀ ਮਹਿਕਮਾ ਕਿਲੋਮੀਟਰ ਗੱਡੀਆਂ ਪੂਰਨ ਤੌਰ ਤੇ ਵੱਡੇ ਪੱਧਰ ਤੇ ਪਾ ਰਿਹਾ ਹੈ। ਆਪਣੀ ਸਰਕਾਰ ਮਹਿਕਮੇ ਦੇ ਵਿੱਚ ਕੋਈ ਵੀ ਗੱਡੀ ਨਹੀਂ ਪਾ ਰਹੀ। ਜਿੱਦਾਂ ਦੀ ਇਹ ਸਰਕਾਰ ਬਣੀ, ਇਹਨਾਂ ਨੇ ਕੋਈ ਵੀ ਗੱਡੀ ਆਪਦੀ ਸਰਕਾਰੀ ਇਸ ਅਦਾਰੇ ਦੇ ਵਿੱਚ ਨਹੀਂ ਲਿਆਂਦੀ। ਕਿਲੋਮੀਟਰ ਗੱਡੀਆਂ ਨੂੰ ਧੜਾ ਧੜ ਪਾ ਰਹੇ ਨੇ, ਜਿੱਦਾਂ ਅਸੀਂ ਪੂਰਨ ਤੌਰ ਤੇ ਸਖਤੀ ਨਾਲ ਨਿਖੇਧੀ ਕਰਦੇ ਹਾਂ ਜੀ। ਦੇਖੋ ਜੀ, ਉਹ ਸਾਡੇ ਹਲੇ ਧਿਆਨ 'ਚ ਨਹੀਂ ਹੈਗੀ, ਪਰ ਜਿੱਥੇ ਤੱਕ ਦੇਖਿਆ ਜਾਵੇ ਕੱਚੇ ਵਰਕਰਾਂ ਵਾਸਤੇ ਮਾਰੂ ਨੀਤੀਆਂ ਨੇ ਜੋ ਸਰਕਾਰ ਦਿਨੋਂ ਦਿਨ ਘੜਦੀ ਆ ਰਹੀ ਹੈਗੀ, ਜਿਸ ਦਾ ਅਸੀਂ ਸਖਤੀ ਨਾਲ ਵਿਰੋਧ ਕਰਦੇ ਹੋਏ ਅਸੀਂ ਤਿੱਖੇ ਐਕਸ਼ਨ ਲੀਕਦੇ ਹੋਏ ਤਿੱਖਾ ਸੰਘਰਸ਼ ਕਰਾਂਗੇ। ਸੱਤ, ਅੱਠ, ਨੌਂ ਦੀ ਅਸੀਂ ਨਿਰਵਿਘਨ ਹੜਤਾਲ ਕਰਾਂਗੇ। ਜੇਕਰ ਫਿਰ ਵੀ ਕੋਈ ਸਾਰਥਕ ਹੱਲ ਨਹੀਂ ਨਿਕਲਦਾ, ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਹੋਰ ਵੀ ਸਾਨੂੰ ਜਿੰਨੇ ਤਿੱਖੇ ਸੰਘਰਸ਼ ਕਰਨੇ ਪੈਣਗੇ, ਅਸੀਂ ਇਸ ਤੋਂ ਮੁਨਕਰ ਨਹੀਂ ਹੋਵਾਂਗੇ।
ਪਹਿਲਾਂ ਤੁਸੀਂ ਹੜਤਾਲ ਮੁਲਤਵੀ ਕੀਤੀ ਸੀ, ਮੰਗਾਂ ਤੁਹਾਡੀਆਂ ਮੰਨੀਆਂ ਗਈਆਂ ਸੀ ਜਾਂ ਕੀ?
ਨਹੀਂ ਨਹੀਂ, ਕੋਈ ਮੰਗ ਨਹੀਂ ਸਾਡੀ ਮੰਨੀ ਗਈ ਜੀ, ਤੇ ਕਿਸੇ ਵੀ ਰਾਹ ਦੀ ਸਾਡੀ ਇੱਕ ਵੀ ਮੰਗ ਤੇ ਆਧਾਰ ਤੇ ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ। ਸਰਕਾਰ ਨੇ ਸਾਨੂੰ ਬਿਲਕੁਲ ਲਾਰੇ ਲਾਏ ਨੇ, ਦਿੱਤਾ ਕੁਝ ਨਹੀਂ ਹੈਗਾ ਜੀ।
ਹੜਤਾਲ ਜਿਹੜੀ ਪਹਿਲਾਂ ਮੁਲਤਵੀ ਕਰੀ ਗਈ ਸੀ ਉਹ
ਉਦੋਂ ਸਾਨੂੰ ਪਾਲਿਸੀ ਦਾ ਝਾਂਸਾ ਦੇ ਕੇ ਜੀ ਵੀ ਪਾਲਿਸੀ ਬਣਾ ਰਹੇ ਆ, ਆਉਣ ਵਾਲਾ ਜਿਹੜਾ ਵਿਧਾਨ ਸਭਾ ਦਾ ਇਜਲਾਸ ਹੈ ਉਹਦੇ ਵਿੱਚ ਤੁਹਾਨੂੰ ਬਜਟ ਦੇ ਵਿੱਚ ਕੁਝ ਨਾ ਕੁਝ ਲੈ ਕੇ ਆਵਾਂਗੇ, ਜਿਹਦੇ ਵਿੱਚ ਸਾਨੂੰ ਨਹੀਂ ਵਿਚਾਰਿਆ ਗਿਆ ਜੀ।
ਜੋ ਅੱਜ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਹੈ, ਪਿਛਲੀ ਸਰਕਾਰ ਸਰਕਾਰਾਂ ਨਾਲ ਮੀਟਿੰਗ ਹੋਣ ਦੇ ਬਾਵਜੂਦ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਹੈ। ਜੋ ਮੰਗਾਂ ਨੇ ਮੰਗ ਕੇ ਮੰਨਾਂ ਪੰਜਾਬ ਸਰਕਾਰ ਤੇ ਮੁੱਕਰ ਰਹੀ ਹੈ।